ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ 5 ਦਿਨਾਂ ਦੀ ਕਰਾਂਗੇ, ਯਾਨੀ ਕਿ 27 ਨਵੰਬਰ ਤੱਕ ਮੌਸਮ ਪੰਜਾਬ ਅਤੇ ਨਾਲ ਲੱਗਦੇ ਖੇਤਰਾਂ ਤੱਕ ਕਿਵੇਂ ਦਾ ਰਹਿ ਸਕਦਾ, ਤੁਹਾਨੂੰ ਦੱਸਾਂਗੇ। ਸੈਟੇਲਾਈਟ ਤਸਵੀਰਾਂ ਇਸ ਲਈ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪੰਜਾਬ ਦਾ ਮੌਸਮ ਖੁਸ਼ਕ ਬਣਿਆ ਹੋਇਆ, ਠੰਡੀਆਂ ਸੀਤ ਹਵਾਵਾਂ ਜਿਹੜੀਆਂ ਚੱਲ ਰਹੀਆਂ ਨੇ। ਪੰਜਾਬ ਦੇ ਨਾਲ ਨਾਲ ਹਰਿਆਣਾ, ਰਾਜਸਥਾਨ ਦੇ ਵਿੱਚ ਵੀ ਮੌਸਮ ਖੁਸ਼ਕ ਹੈ, ਪਰ ਜਿਹੜਾ ਏਅਰ ਕੁਆਲਿਟੀ ਦਾ ਲੈਵਲ ਹੈ ਉਹ ਹਾਲੇ ਵੀ ਖਰਾਬ ਹੈ। 150 ਤੋਂ ਲੈ ਕੇ 200 ਦੇ ਆਸ-ਪਾਸ ਜਿਹੜਾ ਏਅਰ ਕੁਆਲਿਟੀ ਇੰਡੈਕਸ ਹੈ ਜਿਹੜਾ ਉਹ ਪੰਜਾਬ ਵਾਲੇ ਪਾਸੇ ਚੱਲ ਰਿਹਾ। ਦਿੱਲੀ ਵਾਲੇ ਪਾਸੇ ਬੁਰਾ ਹਾਲ ਹੈ, ਇੱਥੇ 500 ਤੋਂ ਲੈ ਕੇ 700 ਦੇ ਵਿਚਕਾਰ ਜਿਹੜਾ ਜਾਂ 400 ਤੋਂ ਲੈ ਕੇ 600-700 ਦੇ ਵਿਚਕਾਰ ਏਅਰ ਕੁਆਲਿਟੀ ਇੰਡੈਕਸ ਦਾ ਲੈਵਲ ਹੈ ਜਿਹੜਾ ਉਹ ਚੱਲਦਾ ਹੋਇਆ, ਜਿਹਦੇ ਕਰਕੇ ਪ੍ਰਾਇਮਰੀ ਸਕੂਲਾਂ ਦੇ ਵਿੱਚ ਉੱਥੇ ਛੁੱਟੀਆਂ ਜਿਹੜੀਆਂ ਨੇ ਘੋਸ਼ਿਤ ਕੀਤੀਆਂ ਗਈਆਂ ਨੇ। ਅਤੇ ਜਿਹੜਾ ਨਿਰਮਾਣ ਕਾਰਜ ਹੁੰਦਾ, ਜਿਹੜੀਆਂ ਬਿਲਡਿੰਗਾਂ ਬਣਦੀਆਂ ਨੇ, ਸੋ ਉਹਨਾਂ ਸਾਰੇ ਕੰਮਾਂ 'ਤੇ ਜਿਹੜੀ ਆ ਰੋਕ ਲਗਾਈ ਗਈ ਹੈ। ਉੱਥੇ ਮਾਨਯੋਗ ਹਾਈ ਕੋਰਟ ਵੱਲੋਂ ਇਹ ਜਿਹੜਾ ਫੈਸਲਾ ਲਿਆ ਗਿਆ ਕਿ ਜਿਹੜੇ ਨਿਰਮਾਣ ਅਧੀਨ ਕਾਰਜ ਨੇ ਉਹਨਾਂ ਨੂੰ ਰੋਕ ਲਾਈ ਜਾਵੇ ਫਿਲਹਾਲ ਅਗਲੇ ਦੋ ਮਹੀਨਿਆਂ ਤੱਕ। ਅਤੇ ਜਿਹੜੀਆਂ ਖੇਲ ਗਤੀਵਿਧੀਆਂ ਹੁੰਦੀਆਂ ਨੇ ਸਕੂਲਾਂ ਦੇ ਵਿੱਚ, ਜਿਹੜੀਆਂ ਬੱਚਿਆਂ ਨੂੰ ਕਰਵਾਈਆਂ ਜਾਂਦੀਆਂ ਨੇ, ਉਹਨਾਂ 'ਤੇ ਵੀ ਤਤਕਾਲ ਜਿਹੜੀ ਆ ਰੋਕ ਲਗਾ ਦਿੱਤੀ ਗਈ ਹੈ ਅਗਲੇ 2 ਮਹੀਨਿਆਂ ਤੱਕ। ਸੋ ਇਹ ਸਾਰਾ ਫੈਸਲੇ ਲਏ ਗਏ ਨੇ ਏਅਰ ਪ੍ਰਦੂਸ਼ਣ ਨੂੰ ਲੈ ਕੇ, ਯਾਨੀ ਕਿ ਹਵਾ ਪ੍ਰਦੂਸ਼ਣ ਨੂੰ ਲੈ ਕੇ। ਮੌਸਮ 'ਤੇ ਆਵਾਂਗੇ। ਸੋ ਇੱਕ ਜਿਹੜੀ ਅਸੀਂ ਤੁਹਾਨੂੰ ਅਪਡੇਟ ਦਿੰਦੇ ਆ ਰਹੇ ਸੀ ਕਿ ਇੱਕ cyclone, ਜਿਹਨੂੰ ਆਪਾਂ ਕਹਿ ਰਹੇ ਸੀਗੇ ਘੱਟ ਦਬਾਅ ਦਾ ਖੇਤਰ, ਜਿਹੜਾ ਬੰਗਾਲ ਦੀ ਖਾੜੀ ਦੇ ਵਿੱਚ ਬਣ ਰਿਹਾ, ਸੋ ਇਹ ਹੁਣ ਅੱਗੇ ਤੂਫ਼ਾਨ ਬਣਨ ਦੀ ਸੰਭਾਵਨਾ ਜਾਪ ਰਹੀ ਹੈ ਅਤੇ cyclone ਬਣੇਗਾ। ਸੋ ਇਹਨੂੰ ਨਾਮ ਵੀ ਦੇ ਦਿੱਤਾ ਗਿਆ, ਸੈਨਿਓਰ ਨਾਮ ਇਹਦਾ ਜਿਹੜਾ ਰੱਖਿਆ ਗਿਆ UAE, ਯਾਨੀ ਕਿ ਯੂਨਾਈਟਿਡ ਅਰਬ ਅਮੀਰਾਤਸ ਵੱਲੋਂ। ਸੋ ਇਹ cyclone ਆ ਜਿਹੜਾ ਇਹ ਅੰਡੇਮਾਨ ਨਿਕੋਬਾਰ ਆਈਲੈਂਡ ਅਤੇ ਜਿਹੜੇ ਨਾਲ ਲੱਗਦੇ ਖੇਤਰ ਆ, ਉਹਨਾਂ ਖੇਤਰਾਂ ਦੇ ਵਿੱਚ ਭਾਰੀ ਮੀਂਹ ਅਤੇ 60-70 ਕਿਲੋਮੀਟਰ ਰਫ਼ਤਾਰ ਦੀਆਂ ਹਵਾਵਾਂ ਇਹਨਾਂ ਖੇਤਰਾਂ ਦੇ ਵਿੱਚ ਚੱਲਣਗੀਆਂ। ਅਤੇ ਜਿਹੜੇ ਇੱਧਰ ਤੱਟਵਰਤੀ ਸੂਬੇ ਨੇ, ਜਿਨ੍ਹਾਂ ਦੇ ਵਿੱਚ ਆਂਧਰਾ ਪ੍ਰਦੇਸ਼, ਕੇਰਲਾ, ਕਰਨਾਟਕਾ ਅਤੇ ਪੱਛਮੀ ਬੰਗਾਲ ਦੇ ਖੇਤਰ, ਉੜੀਸਾ ਦੇ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਭਾਰੀ ਮੀਂਹ ਦੇ ਨਾਲ ਜਿਹੜਾ ਆ ਤੂਫਾਨੀ ਹਵਾਵਾਂ ਇਹਨਾਂ ਖੇਤਰਾਂ ਦੇ ਵਿੱਚ ਚੱਲਣ ਦੀ ਉਮੀਦ ਰਹੇਗੀ ਆਉਂਦੇ 4-5 ਦਿਨਾਂ ਤੱਕ। ਸੋ ਇਹਨਾਂ ਸੂਬਿਆਂ ਨੂੰ ਇਹ ਤੂਫਾਨ ਪ੍ਰਭਾਵਿਤ ਕਰੇਗਾ। ਇਸ ਤੋਂ ਇਲਾਵਾ ਜੇਕਰ ਉੱਤਰ ਭਾਰਤ ਦੀ ਗੱਲ ਕਰਦੇ ਹਾਂ, ਸਿੱਧੇ ਅਸਿੱਧੇ ਤੌਰ 'ਤੇ ਇਹਦਾ ਅਸਰ ਸਿੱਧੇ ਤੌਰ 'ਤੇ ਨਹੀਂ ਮਿਲੇਗਾ ਇਹਨਾਂ ਉੱਤਰ ਭਾਰਤ ਦੇ ਖੇਤਰਾਂ ਦੇ ਵਿੱਚ, ਨਾ ਸਿੱਧੇ ਤੌਰ 'ਤੇ ਪਏਗਾ। ਜੇਕਰ ਇਹ cyclone ਅੱਗੇ ਵਧਦਾ ਹੋਇਆ ਮੱਧ ਪ੍ਰਦੇਸ਼ ਵਾਲੇ, ਯਾਨੀ ਕਿ ਕੇਂਦਰੀ ਭਾਰਤ ਕਨੀ ਆਉਂਦਾ, ਤਾਂ ਫਿਰ ਇਹਦਾ ਜਿਹੜਾ ਸਿਸਟਮਾਂ 'ਤੇ ਪ੍ਰਭਾਵ ਪੈ ਸਕਦਾ। ਜਿਹੜੇ ਇੱਕ ਦੋ ਸਿਸਟਮ ਆਉਣੇ ਆ ਉੱਤਰ ਭਾਰਤ ਵੱਲ, ਉਹਨਾਂ ਸਿਸਟਮਾਂ ਦੇ ਵਿੱਚ ਗਿਰਾਵਟ ਜਾਂ ਫਿਰ ਉਹਨਾਂ ਦੇ ਵਿੱਚ ਉਛਾਲ ਆ ਸਕਦਾ। ਸੋ ਦੇਖਦੇ ਹਾਂ ਆਉਂਦੇ ਦਿਨਾਂ ਦੇ ਵਿੱਚ ਇਹਦਾ ਕੀ ਬਣਦਾ। ਫਿਲਹਾਲ ਅਗਲੇ 4-5 ਦਿਨ ਜੇਕਰ ਉੱਤਰ ਭਾਰਤ ਦੀ ਗੱਲ ਕਰੀਏ, ਮੌਸਮ ਖੁਸ਼ਕ ਰਹੇਗਾ, ਤਕਰੀਬਨ ਸਾਫ਼ ਹੀ ਰਹੇਗਾ। ਏਅਰ ਪੋਲਿਊਸ਼ਨ ਉਸੇ ਤਰ੍ਹਾਂ ਕਾਇਮ ਹੈ ਅਤੇ ਏਅਰ ਪੋਲਿਊਸ਼ਨ ਦੇ ਵਿੱਚ ਘਾਟਾ ਤਾਂ ਨਹੀਂ ਹੋ ਰਿਹਾ, ਵਾਧਾ ਹੀ ਹੋ ਰਿਹਾ। ਠੰਡੀਆਂ ਖੁਸ਼ਕ ਹਵਾਵਾਂ ਚੱਲ ਰਹੀਆਂ ਨੇ ਅਤੇ ਇਹ ਠੰਡੀਆਂ ਸੀਤ ਹਵਾਵਾਂ ਇਸੇ ਤਰ੍ਹਾਂ ਚੱਲਦੇ ਰਹਿਣ ਦਾ ਅਨੁਮਾਨ ਹੈ। ਅਤੇ ਬੱਦਲਵਾਈ ਵਾਲਾ ਇੱਕ ਅੱਧਾ ਖੁਸ਼ਕ ਸਿਸਟਮ ਆ ਸਕਦਾ 23-24 ਦੇ ਲਾਗੇ, ਯਾਨੀ ਕੱਲ੍ਹ ਪਰਸੋਂ ਤੱਕ, ਅਤੇ ਉਹਦੇ ਵਿੱਚ ਬੱਦਲਵਾਈ ਫੋਕੀ ਰਹਿ ਸਕਦੀ ਆ, ਬਾਕੀ ਮੌਸਮ ਖੁਸ਼ਕ ਬਣਿਆ ਰਹੇਗਾ। ਜੇਕਰ ਤਾਜ਼ਾ ਅਪਡੇਟ ਦੀ ਗੱਲ ਕਰੀਏ ਜੋ ਜਾਰੀ ਕੀਤੀ ਆ ਭਾਰਤੀ ਮੌਸਮ ਵਿਭਾਗ ਨੇ, 28-29 ਤਰੀਕ ਤੱਕ ਕੋਈ ਕਿਸੇ ਤਰ੍ਹਾਂ ਦੇ ਵੱਡੇ ਐਲਾਨ ਨਹੀਂ, ਕੋਈ ਕਿਸੇ ਤਰ੍ਹਾਂ ਦੀ ਚੇਤਾਵਨੀ ਨਹੀਂ, ਮੌਸਮ ਖੁਸ਼ਕ ਰਹਿਣ ਦੇ ਆਸਾਰ ਹੋਣਗੇ। ਅਤੇ ਜਿਹੜਾ ਇੱਕ cyclone ਬਣ ਰਿਹਾ, ਇਹਦਾ ਸਿੱਧੇ ਜਾਂ ਅਸਿੱਧੇ ਤੌਰ 'ਤੇ ਪੰਜਾਬ ਦੇ ਉੱਤੇ ਦਾ ਅਸਰ ਨਾਮਾਤਰ ਹੀ ਰਹੇਗਾ। ਧੰਨਵਾਦ।